ਫਰੀਕੋਟ ਜ਼ਿਲ੍ਹੇ ਦੇ ਪਿੰਡ ਚੰਤਪਾਣ ਦੇ ਵਿੱਚ ਪਿਛਲੇ ਦਿਨੀ ਇੱਕ ਨਾਲੀ ਦੇ ਪਾਣੀ ਨੂੰ ਲੈ ਕੇ ਸੜਕ 'ਤੇ ਜਾਮ ਕਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤਾਂ ਸ਼ਾਮ ਤੱਕ ਮਾਮਲਾ ਇੰਨਾ ਵੱਧ ਗਿਆ ਕਿ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਦੇ ਵਿਚਕਾਰ ਚਪਟੋ ਛੁਨੂ ਹੋ ਗਈ ਜਿਸ ਦੇ ਦੌਰਾਨ ਇੱਟਾਂ ਰੋੜੇ ਅਤੇ ਪੱਥਰ ਚੱਲਨੇ ਸ਼ੁਰੂ ਹੋ ਗਏ ਉਸ ਦੇ ਪ੍ਰੰਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਆ ਕਾਫੀ ਲੋਕਾਂ ਨੂੰ ਹਰਾਸਤ ਦੇ ਵਿੱਚ ਲੈ ਕੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਤਾ ਗਿਆ ਜਿਸ ਦੇ ਚੱਲਦਿਆਂ ਇਹ ਮਾਮਲਾ ਕਾਫੀ ਪੱਕਣਾ ਸ਼ੁਰੂ ਹੋ ਗਿਆ ਅਤੇ ਨਾਲ ਹੀ ਨਾਲ ਅਜਿਹੀ ਵੀਡੀਓ ਵਾਇਰਲ ਹੋ ਗਈਆਂ ਜਿਸ ਦੇ ਵਿੱਚ ਇੱਕ ਵਿਅਕਤੀ ਕੋਲੋਂ ਪੁਲਿਸ ਦੇ ਸਾਹਮਣੇ ਰਾਈਫਲ ਦੇ ਨਾਲ ਫਾਇਰ ਕੀਤੇ ਜਾ ਰਹੇ ਹਨ ਤਾਂ ਉਸ ਦੇ ਉਪਰੰਤ ਪਿੰਡ ਦੇ ਉਹਨਾਂ ਜਨਰਲ ਕੈਟਾਗਰੀ ਦੇ ਲੋਕਾਂ ਦੇ ਇਕ ਲਾ ਅਤੇ ਪੁਲਿਸ ਕੇ ਲਾਫ ਸਵਾਲ ਖੋਣੇ ਸ਼ੁਰੂ ਖੜੇ ਹੋ ਗਏ ਅਤੇ ਮਜ਼ਦੂਰ ਵਰਗ ਦੇ ਆਗੂ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਨੈਸ਼ਨਲ ਐਸਸੀ ਵਿੱਗ ਦੇ ਸਾਬਕਾ ਚੇਅਰਮੈਨ ਵਿਜੇ ਸਾਪਲਾ ਫਰੀਦਕੋਟ ਪਹੁੰਚੇ ਰੋਸ ਮੱਜਾਰਾ ਮਜ਼ਦੂਰਾਂ ਵਰਗ ਵੱਲੋਂ ਕੀਤਾ ਗਿਆ ਜਿਸ ਦੇ ਵਿੱਚ ਮਜ਼ਦੂਰਾਂ ਦੇ ਖਿਲਾਫ ਕੀਤੇ ਗਏ ਮਾਮਲੇ ਰੱਦ ਕਰਵਾਉਣ ਲੋ ਰਿਹਾ ਕਰਵਾਉਣ ਅਤੇ ਵੀਡੀਓ ਦੌਰਾਨ ਫਾਇਰ ਕਰਨ ਵਾਲੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਰੱਖਣੀ ਸ਼ੁਰੂ ਹੋ ਗਈ ਜਿਸ ਦੇ ਚਲਦਿਆ ਪ੍ਰਸ਼ਾਸਨ ਵੱਲੋਂ ਉਕਤ ਆਗੂ ਦੇ ਨਾਲ ਮੀਟਿੰਗ ਦੀ ਸਹਮਤੀ ਜਤਾਉਂਦੇ ਹੈ ਉਕਤ ਸਾਰੇ ਲੋਕਾਂ ਨੂੰ ਰਿਹਾ ਕਰਾਉਣ ਦੇ ਨਾਲ ਨਾਲ ਵੀਡੀਓ ਵਾਇਰਲ ਹੋਣ ਵਾਲੇ ਵਿਅਕਤੀ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਤਾ ਗਿਆ ਹੈ ਜਦ ਤੇ ਚਲਦਿਆ ਹੁਣ ਉਕਤ ਵਿਅਕਤੀ ਦਾ ਪਰਿਵਾਰ ਮੀਡੀਆ ਦੇ ਸਾਹਮਣੇ ਆ ਗਿਆ ਤੇ ਸਾਰੀ ਅਸਲੀਅਤ ਦੱਸੀ ਖਰਾ ਫੈਰ ਨਾਲ ਸਿੱਧਾ ਕਰਕੇ ਮਾਰ ਖਾਦਾ ਬਾਬਾ ਖਰਾ ਫੈਰ ਨਾਲ ਸਿੱਧਾ ਕਰਕੇ ਮਾਰ ਖਾਦਾ ਬਾਬਾ ਖਰਾ ਫੈਰ ਨਾਲ ਸਿੱਧਾ ਕਰਕੇ ਮਾਰ ਖਾਦਾ ਬਾਬਾ ਪਹਿਲੋ ਮੈਂ ਤੁਹਾਡਾ ਬਹੁਤ ਬਹੁਤ ਥੈਂਕ ਯੂ ਕਰਦੀ ਹਾਂ ਜੀ ਕਿ ਤੁਸੀਂ ਸਾਡਾ ਵੀ ਪੱਖ ਰੱਖ ਰਹੇ ਹੋ ਨੇ ਤਾਂ ਸਾਰੇ ਉਹਨਾਂ ਦਾ ਪੱਖ ਸੀ ਅੱਜ ਤੱਕਰ ਸੁਣਿਆ ਜਾ ਰਿਹਾ ਹੈ ਸਾਰਾ ਦਿਖਾਇਆ ਵੀ ਉਹਨਾਂ ਵੱਲ ਦਾ ਹੀ ਜਾ ਰਿਹਾ ਹੈ ਸਾਡਾ ਪੱਖ ਕੋਈ ਸੁਣ ਨਹੀਂ ਆਉਂਦਾ ਗਾ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪਹਿਲੋਂ ਤੇ ਮੈਂ ਤੁਹਾਨੂੰ ਇਹ ਦੱਸਦੀ ਆ ਵੀ ਮੈਨੂੰ ਮੈਨੂੰ ਲੱਗਦਾ ਦੱਸਣ ਦੀ ਲੋੜ ਨਹੀਂ ਗਈ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਵੀ ਜਿਹੜਾ ਛੋਟਾ ਜਿਹਾ ਮਸਲਾ ਸੀਗਾ ਉਹਨੂੰ ਕਿਵੇਂ ਪੰਜਾਬ ਲੈਵਲ ਤੇ ਕਰ ਪੰਜਾ ਦਿੱਤਾ ਗਿਆ ਹੈ ਕੋਈ ਉਹ ਐਡਾ ਵੱਡਾ ਮਸਲਾ ਨਹੀਂ ਸੀਗਾ ਜਿਹੜਾ ਉਹ ਘਰੇ ਬੈਠ ਕੇ ਹੀ ਸੁਲਝਾਇਆ ਜਾ ਸਕਦਾ ਸੀਗਾ ਜਿਹੜਾ ਕਲਦੀਪ ਸਰਪੰਚ ਹੈ ਜਦੋਂ ਸਾਡੇ ਘਰੇ 70 ਤੋਂ 80 ਬੰਦੇ ਲੈ ਕੇ ਕੱਲੀਆਂ ਬੁੜੀਆਂ ਦੇ ਕੋਲੇ ਉਹ ਲੈ ਕੇ ਆ ਗਏ ਆ ਲਲਕਰੇ ਮਾਰ ਰਹੇ ਆ ਉਹ ਸਾਰਾ ਕੁਝ ਕਰ ਰਹੇ ਆ ਤੇ ਅਸੀਂ ਆਪਦੇ ਸੈਲਫ ਡਿਫੈਂਸ ਵਾਸਤੇ ਜੋ ਵੀ ਕੁਝ ਕਰ ਰਹੇ ਆ ਤੇ ਸਾਡੇ ਸਾਰਾ ਉਹ ਸਾਡੇ ਤੇ ਹੀ ਪਾਇਆ ਜਾ ਰਿਹਾ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਆ ਵੀ ਜੇ ਇਹੀ ਸਾਡੇ ਨਾਲ ਜੋ ਕੁਝ ਵੀ ਇਹ ਸਾਡੇ ਨਾਲ ਹੋ ਰਿਹਾ ਹੈ ਜੇ ਇਹ ਕਿਤੇ ਤੁਹਾਡੇ ਨਾਲ ਹੋ ਰਿਹਾ ਹੋਵੇ ਵੀਰ ਜੀ ਫਿਰ ਤੁਸੀਂ ਇਹਦੇ ਬਾਰੇ ਕੀ ਆਖੋਗੇ ਜੇ ਇਹ ਹੀ ਕੰਮ ਜੇ ਇਹ ਹੀ ਸਾਰਾ ਕੁਝ ਤੁਹਾਡੇ ਘਰੇ ਤੁਹਾਡੀਆਂ ਉਹ ਬੇਟੀਆਂ ਨਾਲ ਹੋਵੇ ਤੁਹਾਡੇ ਘਰੇ ਇੰਨੇ ਨੇ ਬੰਦੇ ਵੜ ਜਾਣ ਤੇ ਤੁਹਾਡੇ ਤੁਸੀਂ ਇਹਦੇ ਤੇ ਕੀ ਕਰੋਗੇ ਤੁਹਾਡਾ ਐਕਸ਼ਨ ਕੀ ਹੋਊਗਾ ਇਹਦੇ ਤੇ ਮੈਂ ਤੁਹਾਡੇ ਤੋਂ ਵੀ ਸਵਾਲ ਪੁੱਛਣਾ ਚਾਹੁੰਦੀ ਆ ਸਿਰਫ ਕੱਲਾ ਇਹ ਦੇਖਿਆ ਜਾ ਰਿਹਾ ਵੀ ਉਹਨਾਂ ਦੇ ਬੱਚੇ ਉਹਨਾਂ ਦੀ ਇਹ ਉਹਨਾਂ ਦਾ ਉਹ ਕਿਉਂ ਅਸੀਂ ਇਨਸਾਨ ਨਹੀਂ ਹੈ ਸਾਨੂੰ ਧਨਾਟ ਦੱਸਿਆ ਜਾ ਰਿਹਾ ਸਾਨੂੰ ਬਹੁਤ ਕੁਝ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਅਸੀਂ ਅਸੀਂ ਵੀ ਜ਼ਮੀਨਾਂ ਜਾ ਦਾ ਤਾਲਿਆ ਜੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਸਾਡੀ ਕੋਈ ਇੱਜ਼ਤ ਨਹੀਂ ਗਈ ਸਾਡੇ ਤੇ ਕਿੰਨਾ ਕੁਝ ਛਾਲਿਆ ਜਾ ਰਿਹਾ ਵੀ ਇਹ ਐਮਐਲਏ ਨਾਲ ਮਿਲੇ ਵੀ ਐ ਐਮਐਲਏ ਤਾਂ ਉਹਨਾਂ ਨਾਲ ਮਿਲਿਆ ਹੋਇਆ ਉਹ ਖੋਦੇ ਆਪਦੀ ਇੰਟਰਵਿਊ ਚ ਦੱਸ ਰਹੇ ਨੇ ਵੀ ਮੈਂ ਜੋ ਵੀ ਮੇਰੀ ਉਹ ਪਾਰਟੀ ਚ ਹੈ ਅਸੀਂ ਤਾਂ ਉਸ ਪਾਰਟੀ ਨਾਲ ਕੋਈ ਸਾਡਾ ਸਬੰਧ ਹੀ ਨਹੀਂਗਾ ਜੇ ਸਾਡਾ ਉਹਨਾਂ ਨਾਲ ਸਬੰਧ ਹੁੰਦਾ ਤੇ ਅੱਜ ਅਸੀਂ ਸਾਡੇ ਤੇ ਪਰਚੇ ਨਹੀਂ ਪਾਏ ਜਾ ਸਕਦੇ ਸੀਗੇ ਅੱਜ ਸਾਨੂੰ ਆਪਦਾ ਘਰ ਛੱਡ ਕੇ ਭੱਜਣਾ ਨਹੀਂ ਸੀ ਪੈ ਰਿਹਾ ਵੀਰ ਜੀ ਜੋ ਕੁਝ ਵੀ ਹੋ ਰਿਹਾ ਹੈ ਸਾਰਾ ਪ੍ਰਸ਼ਾਸਨ ਉਹਨਾਂ ਦੇ ਹੀ ਐਮਐਲਏ ਅਮੋਲਕ ਸਿੰਘ ਦੇ ਕੰਨੇ ਤੇ ਹੀ ਚੱਲ ਰਿਹਾ ਹੈ ਆ ਵੀ ਤੇ ਗੱਲ ਕੀਤੀ ਜਾਵੇ ਜਿਹੜੇ ਅਮੋਲਕ ਸਿੰਘ ਹੈ ਹੀ ਉਹਨਾਂ ਦੇ ਤੁਹਾਡੇ ਨਾਲ ਹੀ ਰਲਣਾ ਦੇ ਕੀਤੇ ਜਾ ਰਹੇ ਸੀਗੇ ਕਿ ਜਿਹੜਾ ਵਿਧਾਇਕ ਆ ਆ ਪੱਪੂ ਸਿੰਘ ਦੀ ਹੀ ਸਾਈਡ ਲੈ ਰਿਹਾ ਜੀ ਤੇ ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਉਹਨਾਂ ਨੂੰ ਪਰਚੇ ਕਰਵਾਏ ਜਾ ਰਹੇ ਸੀ ਸਰ ਇਸ ਅਸੀਂ ਕਾਂਗਰਸ ਪਾਰਟੀ ਨਾਲ ਬਲੋਂਗ ਕਰਦੇ ਆਂ ਮੈਂ ਆਪ ਵੀ ਇਸ ਚੇਅਰ ਪਰਸਨ ਹੈਗੀ ਆਂ ਕਾਂਗਰਸ ਪਾਰਟੀ ਦੀ ਪਰ ਸਾਡਾ ਉਹਨਾਂ ਨਾਲ ਕੀ ਸੰਬੰਧ ਹੋ ਸਕਦਾ ਹੈ ਸਰ ਅਸੀਂ ਉਹਨਾਂ ਨਾਲ ਸਾਡਾ ਜੇ ਹੁੰਦਾ ਤੇ ਅਸੀਂ ਅੱਜ ਨੂੰ ਆਪਦੇ ਘਰੇ ਬੈਠੇ ਹੁੰਦੇ ਜਿਵੇਂ ਉਹਨਾਂ ਨੇ ਇੰਨਾ ਕੁਝ ਕਰਕੇ ਸਾਡੇ ਘਰੇ 70 70 ਬੰਦੇ ਅਸੀਂ ਅਸੀਂ ਬੰਦੇ ਜਦੋਂ ਲਿਆ ਕੇ ਬਾੜ ਤੇ ਉਹ ਆਪਦੇ ਘਰੇ ਆਰਾਮ ਨਾਲ ਜਾ ਕੇ ਬੈਠ ਗਏ ਤੇ ਅਸੀਂ ਵੀ ਬੈਠੇ ਹੁੰਦੇ ਅਸੀਂ ਕਿਉਂ ਭੱਜ ਰਹੇ ਹੁੰਦੇ ਇਹ ਇਹਦਾ ਕੋ ਮਸਲਾ ਸੀਗਾ ਜੀ ਇਹ ਥੋੜਾ ਨਾਲੀ ਦਾ ਸਰ ਇਹ ਬਣਾਇਆ ਗਿਆ ਜੀ ਇਹ ਸਿਰਫ ਬਣਾਇਆ ਗਿਆ ਹੈ ਇਹ ਕੋਈ ਅਹਿਮ ਮਸਲਾ ਹੈ ਨਹੀਂ ਸੀਗਾ ਵੀ ਇਹ ਸੁਲਝਾਇਆ ਨਹੀਂ ਸੀ ਜਾ ਸਕਦਾਗਾ ਇਹ ਸਾਰਾ ਇਹਨਾਂ ਨੇ ਸਭ ਤੋਂ ਪਹਿਲਾਂ ਪਲਾਨ ਇਹੀ ਕੀਤਾ ਵੇ ਆ ਵੀ ਇਹਨਾਂ ਨੂੰ ਕਿਵੇਂ ਅਸੀਂ ਪਸਾਉਣਾ ਹੈ ਇਹ ਸਾਰਾ ਕੁਝ ਕੁਲਦੀਪ ਦਾ ਤੇ ਐਮਐਲਏ ਅਮੋਲਕ ਸਿੰਘ ਦਾ ਸਾਰਾ ਕੁਝ ਕੀਤਾ ਕਰਾਇਆ ਪਹਿਲੋਂ ਤੋਂ ਸੋਚੀ ਸਾਜੀ ਸਾਜ਼ਿਸ਼ ਇਹ ਸਾਡੇ ਖਿਲਾਫ ਇਹ ਰਚੀ ਗਈ ਹੈ ਜੀ ਅੱਛਾ ਉਹ ਤੇ ਮੰਗ ਕਰ ਰਿਹਾ ਕਿ ਐਮਐਲਏ ਦੇ ਖਿਲਾਫ ਵੀ ਕਰਚਾ ਕਰੋ ਤੁਸੀਂ ਕਿਦੋਂ ਕਰਾਂਗੇ ਐਮਐਲਏ ਮੇਰੇ ਨਾਲ ਉਹਨਾਂ ਦੇ ਨਾਲ ਹੀ ਹੈ ਸਰ ਇਹ ਸਾਰਾ ਉਹਨਾਂ ਨੇ ਸਿਰਫ ਗੇਮ ਦਿਖਾ ਰਹੇ ਆ ਆਪਦੀ ਸਾਨੂੰ ਅਸੀਂ ਜੇ ਕਾਂਗਰਸ ਪਾਰਟੀ ਚ ਆਏ ਤੇ ਇਹ ਸਾਨੂੰ ਇਹ ਨਾ ਬੋਟਾ ਪਾਉਣ ਕਰਕੇ ਕੁਝ ਵੀ ਤੁਸੀਂ ਸਮਝ ਸਕਦੇ ਹੋ ਤੁਸੀਂ ਖੁਦ ਸਿਆਣੇ ਹੋ ਪਰ ਤਰਕਾਰੋ ਤੁਸੀਂ ਤੁਹਾਨੂੰ ਇੰਨਾ ਕਿ ਤਾਂ ਪਤਾ ਹੀ ਹੈ ਵੀ ਕਿਉਂ ਸਾਨੂੰ ਪਸਾਇਆ ਜਾ ਰਿਹਾ ਹੈ ਜੇ ਅਸੀਂ ਆਮ ਆਦਮੀ ਪਾਰਟੀ ਚ ਹੁੰਦੇ ਤੇ ਫਿਰ ਅਸੀਂ ਆਵਦੇ ਘਰੇ ਬੈਠੇ ਹੁੰਦੇ ਭੈਣ ਜੀ ਜਿਹੜੀ ਵੀਡੀਓ ਸਾਹਮਣੇ ਆਈ ਹੈ ਜਿੱਥੇ ਇੱਕ ਖਿਆਲ ਲੈ ਕੇ ਫੈਨ ਹੋ ਰਹੀ ਹੈ ਹਾਂਜੀ ਉਹ ਕੀ ਕਾਰਨ ਹੈ ਕਿਉਂ ਲੋੜ ਪਈ ਉਹ ਜਿਹੜੇ ਖਿਆਲ ਚੱਕਣ ਦੀ ਉਸ ਵਾਰ ਸਰ ਇਹਦਾ ਵੀ ਮੈਂ ਤੁਹਾਨੂੰ ਜਵਾਬ ਦਿੰਨੀ ਹੈ ਮੈਨੂੰ ਐਂ ਦੱਸੋ ਵੀ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ ਉਹ ਚ ਪੁਲਿਸ ਪਾਲਟੀ ਖੁਦ ਇਹ ਆਖ ਰਹੀ ਹੈ ਵੀ ਤੁਸੀਂ ਤੁਹਾਡੇ ਘਰਾਂ ਤੇ ਹਮਲਾ ਹੋ ਰਿਹਾ ਹੈ ਤੁਸੀਂ ਸਾਰਿਆਂ ਨੇ ਇਹ ਗੱਲ ਸੁਣੀ ਹੋਊਗੀ ਤੇ ਫਿਰ ਕੌਣ ਇਨਸਾਨ ਹੈ ਵੀ ਜਿਹੜਾ ਆਖੂਗਾ ਵੀ ਮੇਰੇ ਸਾਰਾ ਪਰਿਵਾਰ ਵਿੱਚ ਹੀ ਖਤਮ ਕੀਤਾ ਜਾ ਸਕਦਾ ਹੈ ਤੁਸੀਂ ਇੱਕ ਪਾਸੇ 10 ਬੰਦਿਆਂ ਨੂੰ ਬੁਖਾ ਰਹੇ ਹੋ ਤੇ ਦੂਸਰੇ ਪਾਸੇ 200 300 ਬੰਦਾ ਦਾ ਹਜੂਮ ਹੈ ਹੋ ਜੇ ਉਹਦੇ ਸਾਹਮਣੇ 10 ਬੰਦਿਆਂ ਦੀ ਕੀ ਔਕਾਤ ਹੈ ਕੋਈ ਪੁਲਿਸ ਪਾਲਟੀ ਖੁਦ ਇਹ ਗੱਲਾਂ ਕਹਿ ਰਹੀਏ ਤੁਸੀਂ ਵੀਡੀਓ ਸੁਣ ਸਕਦੇ ਹੋ ਜਿਨ੍ਹਾਂ ਨੇ ਨਹੀਂ ਸੁਣੀਆਂ ਉਹ ਦੁਬਾਰਾ ਇਸ ਗੱਲ ਨੂੰ ਇੱਕ ਵਾਰੀ ਫੇਰ ਰਿਪੀਟ ਕਰਕੇ ਸੁਣ ਕੇ ਦੇਖਣ ਵੀ ਪੁਲਿਸ ਖੁਦ ਕਹਿ ਰਹੀ ਹੈ ਵੀ ਇੰਨੇ ਬੰਦੇ ਆ ਗਏ ਹੁਣ ਤੁਹਾਡੇ ਘਰਾਂ ਤੇ ਹਮਲਾ ਕੀਤਾ ਜਾਊਗਾ ਤੇ ਉਹਦੇ ਤਾਂ ਦੱਸੋ ਫਿਰ ਐਸੀ ਹਥਿਆਰ ਨਾ ਚੱਕਦੇ ਤਾਂ ਕੀ ਕਰਦੇ ਜੀ ਯਾਨੀ ਕਿ ਤੁਸੀਂ ਕਹਿ ਸਕਦੇ ਹੋ ਆਪਦੀ ਸੈਲਫ ਡਿਫੈਂਸ ਵਾਸਤੇ ਜੀ ਕਿਹੜੇ ਹਥਿਆਰ ਆ ਆਪਣੇ ਬਚਾਅ ਵਾਸਤੇ ਅਸੀਂ ਵਰਤਦੇ ਹਾਂ ਵਰਤਸਾ ਦੇ ਸਰ ਇਹ ਤਾਂ ਕਿਤੇ ਵੀ ਨਹੀਂ ਲਿਖਿਆ ਗਿਆ ਵੀ ਜੇ ਆਪਣੇ ਕੋਲੇ ਕੋਈ ਗਲਤ ਅਸਲਾ ਹੋਵੇ ਫਿਰ ਤਾਂ ਆਪਾਂ ਅਫਸੋਸਾ ਦੇ ਨਹੀਂ ਹਾਂ ਪਰ ਨਹੀਂ ਕਰ ਸਕਦੇ ਜਦੋਂ ਲਾਇਸੈਂਸ ਹੀ ਆ ਰਹਿ ਗਿਆ ਉਹ ਤਾਂ ਅਸੀਂ ਆਪਣੀ ਸੈਲਫ ਡਿਫੈਂਸ ਵਾਸਤੇ ਇੱਕ ਫਾਇਰ ਕੀਤਾ ਸਾਨੂੰ ਸਾਡੇ ਤੇ ਪਰਚੇ ਪਾਏ ਗਏ ਕੀ ਗੱਲ ਹੈ ਜੀ ਇਹ ਪਰਚੇ ਸਾਡੇ ਤੇ ਕਿਉਂ ਪਾਏ ਗਏ ਜਿਹੜਾ ਬੰਦਾ 200 ਬੰਦੇ ਦਾ ਹਜੂਮ ਲੈ ਕੇ ਇਟਾ ਰੋੜੇ ਵੜਾ ਰਿਹਾ ਸਾਡੇ ਤਿੰਨ ਘਰਾਂ ਨੂੰ ਨੇ ਤੈਸ ਨੈਸ ਕਰਤਾ ਤੁਹਾਡਾ ਮੀਡੀਆ ਜਾ ਕੇ ਦੇਖ ਰਿਹਾ ਹੈ ਸਾਰਾ ਕੁਝ ਦਿਖਾ ਰਿਹਾ ਹੈ ਫਿਰ ਵੀ ਤੁਸੀਂ ਇਹ ਗੱਲ ਦਾ ਸੋਚੋ ਵੀ ਉਹ ਬੱਚੇ ਕਿਵੇਂ ਹੋਣਗੇ ਉੱਥੋਂ ਕਿਵੇਂ ਉਹ ਪਰਿਵਾਰ ਉੱਥੋਂ ਨਿਕਲ ਕੇ ਗਏ ਹੋਣਗੇ ਜਿੰਨਾ ਕੁਝ ਉਹਨਾਂ ਦੇ ਘਰਾਂ 'ਚ ਵਜਿਆ ਹੋਇਆ ਉਹਨਾਂ ਦਾ ਖਾਮੀਆਂ ਜਾਂ ਕੋਈ ਅਨ ਭੁਗਤੂਗਾ ਜੀ ਆ ਕੋਈ ਕਿਸਾਨ ਜਥੇਬੰਦੀਆਂ ਨੇ ਵੀ ਉਹਨਾਂ ਦੀ ਧੱਕੇ ਹਮਾਇਤ ਕੀਤੀ ਹੈ ਜੀ ਪਰ ਕਿਸਾਨ ਜਥੇਬੰਦੀਆਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਮੈਂ ਉਹਨਾਂ ਮੋਰੇ ਹੱਥ ਬੰਨ ਕੇ ਬੇਨਤੀ ਕਰਦੀ ਹਾਂ ਵੀ ਕਿਸਾਨ ਜਥੇਬੰਦੀਆਂ ਸਿਰਫ ਇੱਕ ਪੱਖਸ਼ ਨਾ ਵੇਖਣ ਕਮ ਸੇ ਕਮ ਸਾਡੀਆਂ ਵੀ ਪੱਖਸ਼ ਰੱਖਣ ਕਮ ਸੇ ਕਮ ਆ ਕੇ ਦੇਖਣ ਦਾ ਸਹੀ ਵੀ ਕੀ ਕੁਛ ਹੋ ਰਿਹਾ ਹੈ ਕਿ ਉਹ ਵਾਕਿਆ ਵਿੱਚ ਜਿਹੜਾ ਕੁਛ ਉਹ ਦਿਖਾਇਆ ਜਾ ਰਿਹਾ ਉਹ ਹੀ ਹੈ ਭਾਵੇਂ ਤੁਸੀਂ ਨੂੰ ਕੀ ਮੰਨਦੇ ਹੋ ਅਮੀਰੀ ਗਰੀਬੀ ਨਾਲ ਜੋੜਿਆ ਗਿਆ ਮਾਵਲਾ ਜਾਂ ਜਾਤੀਵਾਦ ਨਾਲ ਜੋੜਿਆ ਗਿਆ ਜੀ ਵੀਰ ਜੀ ਅਮੀਰੀ ਗਰੀਬੀ ਦਾ ਤਾਂ ਇੱਥੇ ਕੋਈ ਮੁੱਦਾ ਹੀ ਨਹੀਂ ਸੀਗਾ ਇਹ ਜੇ ਨਾਲੀ ਦਾ ਜਿਹੜਾ ਮੁੱਦਾ ਸੀਗਾ ਉਹ ਇੱਕ ਕੱਲਾ ਅਮੀਰਾਂ ਦਾ ਕੋਈ ਜਾਂ ਗਰੀਬਾਂ ਦਾ ਕੋਈ ਪਾਣੀ ਦਾ ਨਹੀਂ ਸੀਗਾ ਉਹ ਦੋਵੇਂ ਧਿਰਾਂ ਦਾ ਪਾਣੀ ਉਸ ਵਿੱਚ ਪੈ ਰਿਹਾ ਉਹਨਾਂ ਦਾ ਕਲਦੀਪ ਸਰਪੰਚ ਦਾ ਖੁੱਦਾ ਪਾਣੀ ਵੀ ਉਸੇ ਛੱਪੜ 'ਚ ਪੈ ਰਿਹਾ ਉਹਦੇ 'ਚ ਨਾ ਤਾਂ ਕੋਈ ਪਾਣੀ ਵਾਟਰ ਵਰਕਸ ਤੋਂ ਪਾਣੀ ਉਹਦੇ ਪੈਪ ਆ ਰਹੀ ਐ ਉਹ ਕਾਫੀ ਟਾਈਮ ਨਹੀਂ ਆ ਬੰਦ ਹੋ ਚੁੱਕੀਆਂ ਪੈਪਾਂ ਇਹ ਸਾਰਾ ਪਾਣੀ ਛੱਪੜ 'ਚ ਪੈ ਰਿਹਾ ਸਾਰੇ ਘਰਾਂ ਦਾ ਪਾਣੀ ਪੈ ਰਿਹਾ ਬਸ ਇਹ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਉਹਨਾਂ ਨੇ ਕਿਉਂ ਇਸ ਨੂੰ ਮੁੱਦੇ ਨੂੰ ਵੈਸੇ ਹੀ ਉਛਾਲ ਦਿੱਤਾ ਇੰਨਾ ਕਿਉਂ ਇਹਨੂੰ ਇੰਨਾ ਹਾਈ ਲੈਵਲ ਕਰ ਤਿੱਕਰ ਪਹੁੰਚਾ ਦਿੱਤਾ ਹੈ ਹਾਂ ਜੀ ਤੇ ਆਪੀ ਵਜੋਂ ਅੰਦਰ ਕੀਤੇ ਉਸ ਤੋਂ ਬਾਅਦ ਗੰਦੂਰ ਸਿੰਘ ਦੇ ਪਰਚਾ ਆਪ ਪੁਲਿਸ ਨੇ ਕੀਤਾ ਹਾਂ ਜੀ ਆਪਸੋਂ ਹਾਂ ਜੀ ਤਾਂ ਫਿਰ ਕੀ ਹੈ ਤੁਸੀਂ ਸਮਝੋ ਵੀ ਧਰਨੇ ਪਰ ਗੰਦੂਰ ਸਿੰਘ ਨੇ ਕੀਤੇ ਉਹਨਾਂ ਦੇ ਦਿਮਾਗ ਕੀਤਾ ਪੁਲਿਸ ਨੇ ਸਾਰਾ ਕੁਝ ਪਹਿਲੋ ਹੀ ਸਕੀਮ ਬਣੀ ਵੀ ਹੋਈ ਸੀਗੀ ਸਰ ਇਹ ਸਾਰਾ ਕੁਝ ਪਹਿਲੋ ਉਹਨਾਂ ਦਾ ਸੋਚਿਆ ਸਮਝਿਆ ਸੀਗਾ ਵੀ ਕੀ ਕੀ ਕਰਦੇ ਐ ਉਸ ਤੋਂ ਬਾਅਦ ਕੀ ਕਰਨਾ ਤੇ ਕਿਵੇਂ ਇਹਨਾਂ ਨੂੰ ਪਸਾਉਣਾ ਹੈ ਨਹੀਂ ਪੁਲਿਸ ਪੁਲਿਸ ਸਾਡੀ ਵੀ ਪ੍ਰੋਟੈਕਸ਼ਨ ਕਰ ਸਕਦੀ ਸੀਗੀ ਪੁਲਿਸ ਦਾ ਆਈ ਵੀ ਉਸ ਹਾਵ ਨਾਲ ਐ ਤੁਸੀਂ ਦੇਖਦੇ ਹੋ ਸੋ ਉਹਨਾਂ ਨੂੰ ਵੀ ਸ਼ਾਇਦ ਹੈ ਪਹਿਲੋ ਐਂ ਲੱਗਿਆ ਹੋਣਾ ਵੀ ਥੋੜੇ ਬੰਦੇ ਆ ਵੀ ਚਲੋ ਸ਼ਾਇਦ ਰਾਜੀਨਾਵਾ ਹੋ ਜੇ ਜਾਂ ਕੁਝ ਹੋ ਜੇ ਉਹਨਾਂ ਨੇ ਵੀ ਵੈਸੇ ਉਹਨਾਂ ਨੇ ਮੱਥਾ ਉਹਨਾਂ ਨੇ ਪੂਰਾ ਮੱਥਾ ਘਪਾਈ ਕੀਤੀ ਪਰ ਥੋੜੇ ਟਾਈਮ ਬਾਅਦ ਸਾਰਾ ਪ੍ਰਸ਼ਾਸਨ ਹੀ ਉਹਨਾਂ ਵੱਲ ਦਾ ਹੋ ਗਈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਪ੍ਰਸ਼ਾਸਨ ਦੇ ਤਾਂ ਖੁਦ ਇਟਾਂ ਵੱਟੇ ਵੱਜੇ ਉਹ ਜਸਮੀ ਹੋਏ ਪਰ ਕੋਈ ਦੇ ਕਿੰਨੇ ਲੋਕ ਸਿਕੰਦਰ ਤੋਂ ਨਾਲ ਨਾਲ ਸਰ ਉਹ ਤਾਂ ਸਾਫ਼ ਦਿਖ ਰਿਹਾ ਪਹਿਲੋ ਉਹਨਾਂ ਨੇ ਆ ਕੇ ਜਰੂਰ ਐਂ ਕੀਤਾ ਮੈਨੂੰ ਤਾਂ ਇਹ ਵੀ ਸਭ ਕੁਝ ਡਰਾਮਾ ਹੀ ਲੱਗ ਰਿਹਾ ਏ ਵੀ ਸਰਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਿਖਾ ਰਹੇ ਪ੍ਰਸ਼ਾਸਨ ਤੋਂ ਇਹ ਵੀ ਸਿਰਫ ਇੱਕ ਪੱਖ ਨੂੰ ਨਾ ਸੁਣਿਆ ਜਾਵੇ ਸਾਡੇ ਤੇ ਜੋ ਪਰਚੇ ਪਾਏ ਗਏ ਐ ਇੱਕ ਵਾਰੀ ਇੱਕ ਵਾਰੀ ਉਹ ਆ ਕੇ मौके ਤੇ ਦੇਖਣ ਵੀ ਵਾਕਿਆ ਮੈਂ ਜੋ ਕੁਝ ਵਿਖਾਇਆ ਗਿਆ ਉਹ ਸੱਚ ਹੈ ਅੱਛਾ ਤੁਹਾਡੇ ਘਰ ਤੇ ਵੀ ਕੋਈ ਧੜਪਨ ਕੀਤੀ ਹੈ ਕਿਸੇ ਨੇ ਸਾਡੇ ਘਰ ਤੇ ਕਰ ਪਹੁੰਚ ਚੁੱਕੇ ਸੀ ਸਰ ਸਾਡੇ ਘਰ ਦੇ ਸਾਡੇ ਤਾਇਆ ਜੀ ਦਾ ਨਾਲ ਘਰ ਐ ਸਾਰਾ ਕੁਝ ਉਹਨਾਂ ਦਾ ਪਹੁੰਚੇ ਸੀ ਉਹ ਤੁਸੀਂ ਆਪ ਵੀ ਵੀਡੀਓ ਦੇਖ ਚੁੱਕੇ ਹੋ ਦੇਖ ਸਕਦੇ ਹੋ ਤੁਸੀਂ ਮੁਲਕ ਸਿੰਘ ਜੀ ਪਿਛਲੇ ਦਿਨੀ ਚੰਦਪਾਣ ਚ ਜਿਹੜਾ ਕੁਝ ਹੋਇਆ ਉਦੋਂ ਜਿਹੜੇ ਮਜ਼ਦੂਰਾਂ ਵਾਲੇ ਧਿਰ ਸੀ ਉਹਨੇ ਇਲਜ਼ਾਮ ਲਾਇਆ ਕਿ ਜਿਹੜਾ ਵ代यक ਹੈ ਉਹ ਦੂਸਰੀ ਧਿਰ ਦੀ ਹਮਾਇਤ ਕਰ ਰਿਹਾ ਹੈ ਇਸ ਕਰਕੇ ਸਾਡੇ ਤੇ ਇਹ ਸਾਰਾ ਕੁਝ ਤਸੱਦਦ ਹੋਇਆ ਪੁਲਿਸ ਕੇਸ ਹੋਇਆ ਹੁਣ ਜਦੋਂ ਦੂਸਰੀ ਧਿਰ ਤੇ ਵੀ ਪਰਚਾ ਦਰਜ ਹੋ ਗਿਆ ਜਿਹਨ ਕਮਲਬੀਰ ਸਿੰਘ ਤੇ ਉਹਦੇ ਭਰਾ ਦੇ ਪਰਚਾ ਦਰਜ ਹੋਇਆ ਤਾਂ ਉਹਨਾਂ ਦੇ ਪਰਿਵਾਰ ਵੱਲੋਂ ਵੀ ਅੱਜ ਇਲਜ਼ਾਮ ਲਾਇਆ ਕਿ ਵ代यक ਜਿਹੜਾ ਹੈ ਉਹ ਦੂਸਰੀ ਧਿਰ ਦੀ ਜਿਹੜੇ ਮਜ਼ਦੂਰਾਂ ਦੀ ਧਿਰ ਜਾਂ ਸਰਪੰਚ ਦੀ ਧਿਰ ਦੀ ਪੱਖਪੂਰਨ ਹੈ ਤੈਕੀ ਹੋ ਗਈ ਵੇਖੋ ਮੈਂ ਇਹੀ ਕਹਿਣਾ ਚ ਉਹ ਵੀ ਇਲਜ਼ਾਮ ਲਾ ਰਹੇ ਆ ਤੇ ਉਹ ਵੀ ਇਲਜ਼ਾਮ ਲਾ ਰਹੇ ਆ ਤੁਸੀਂ ਆਪ ਹੀ ਵੇਖ ਲਓਗੇ ਮੈਂ ਕਿਹੜੀ ਧਰ ਦੇ ਨਾਲ ਆ ਪਰ ਮੈਂ ਇਹ ਕਦੇ ਨਹੀਂ ਚਾਹੁੰਦਾ ਵੀ ਹਲਕੇ ਦੇ ਵਿੱਚ ਕਿਸੇ ਵੀ ਪਿੰਡ ਵਿੱਚ ਮੇਰਾ ਮੈਂ ਚੁਣਿਆ ਹੋਇਆ ਨਮਾਇੰਦਾ ਲੋਕਾਂ ਦਾ ਮੇਰੇ ਹਲਕੇ 'ਚ ਕਿਸੇ ਵੀ ਪਿੰਡ ਦੇ ਵਿੱਚ ਜਿਹੜੀ ਹਿੰਸਾ ਹੋਵੇ ਸੋ ਜਿਹੜਾ ਇਹ ਨਾਲੀ ਦਾ ਮਸਲਾ ਇਹ ਸਿਵਲ ਪ੍ਰਸ਼ਾਸਨ ਦਾ ਮਸਲਾ ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਇਹ ਜਿਹੜਾ ਨਾਲੀ ਦਾ ਮਸਲਾ ਹੱਲ ਕੀਤਾ ਜਾਵੇ ਦੂਜੀ ਜਿਹੜੀ ਇਹ ਗੱਲ ਹੋਈ ਆ ਉਦੇ ਹਾਸਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕਾ ਹੁਣ ਵੀ ਜੋ ਵੀ ਜਿਹੜਾ ਸਹੀ ਕਾਰਵਾਈ ਆ ਉਹ ਕੀਤੀ ਜਾਵੇ ਉਹਦੇ ਤੇ ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਹੁਣ ਦੂਜੀ ਧਿਰ ਨੇ ਇਲਜ਼ਾਮ ਲਾਇਆ ਪਹਿਲਾਂ ਉਹ ਲਾਉਂਦੇ ਸੀ ਜੇ ਡਲੇ ਮਾਰਨਾ ਗਲਤ ਹੈ ਤਾਂ ਮਨ ਲਾਦਾ ਗੋਲੀ ਚਲਾਉਣਾ ਵੀ ਗਲਤ ਆ ਫਾਇਰ ਕਰਨਾ ਵੀ ਗਲਤ ਆ ਸੋ ਦੋਨਾਂ ਤੇ ਰਾਸਤੇ ਹੀ ਆ ਵੀ ਪਿੰਡ ਚ ਭਾਈਚਾਰਾ ਆਪਦਾ ਬਣਾ ਕੇ ਰੱਖੋ ਇਹ ਐਡਾ ਵੱਡਾ ਮਸਲਾ ਹੈ ਨਹੀਂ ਸੀ ਜਿੰਨਾ ਵੱਡਾ ਬਣ ਗਿਆ ਸੋ ਮੈਂ ਦੂਜੇ ਵੀ ਜਿਹੜੇ ਸਫਿਹਰਦ ਲੋਕ ਆ ਜਿਹੜੇ ਨਾਲ ਆ ਉਹਨਾਂ ਨੂੰ ਵੀ ਮੈਂ ਇਹੀ ਕਹਿੰਨਾ ਇਸ ਗੱਲ ਨੂੰ ਜਲਦੀ ਤੋਂ ਜਲਦੀ ਖਤਮ ਕਰਕੇ ਪਿੰਡ ਚ ਭਾਈਚਾਰਾ ਬਣਾਇਆ ਜਾਵੇ। ਬਾਕੀ ਜਿਹੜਾ ਮਸਲਾ ਉਹ ਪ੍ਰਸ਼ਾਸਨ ਦੇ ਕੋਲੇ ਆ ਮੈਨੂੰ ਪੂਰਨ ਆਸ ਆ ਵੀ ਉਹ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਐਂਡੂ ਕਰ ਲਵੇ।